ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਅਸਤੀਫਾ ਦੇਣ ਤੋਂ ਬਾਅਦ ਪੀਐਮ ਦੀ ਦੌੜ ਦੇ ਲਈ ਲੀਡਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਨੌਂ ਮਾਰਚ ਨੂੰ ਫੈਡਰਲ ਸਰਕਾਰ ਦੇ ਵੱਲੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਦੇ ਲਈ ਨਵੇਂ ਪੀਐਮ ਦੇ ਚਿਹਰੇ ਦਾ ਐਲਾਨ ਕੀਤਾ ਜਾਣਾ ਹੈ, ਜਿਸ ਤਹਿਤ ਹੁਣ ਲਿਬਰਲ ਪਾਰਟੀ ਨੇ ਆਪਣੇ ਨੇਤਾ ਦੀ ਚੋਣ ਦੇ ਲਈ ਚੋਣ ਨਿਯਮਾਂ ਦੀ ਰੂਪ ਰੇਖਾ ਜਿਹੜੀ ਹੈ ਤਿਆਰ ਕਰ ਲਈ ਹੈ।
ਕੈਨੇਡੀਅਨ ਸਿਆਸਤ ਕਾਫੀ ਜ਼ਿਆਦਾ ਪੱਬਾਂ ਭਾਰ ਹੋਈ ਪਈ ਹੈ, ਕਿਉਂਕਿ ਜਦੋਂ ਦਾ ਟਰੂਡੋ ਨੇ ਅਸਤੀਫਾ ਦਿੱਤਾ ਹੈ, ਉਦੋਂ ਤੋਂ ਹੀ ਸਿਆਸੀ ਲੀਡਰਾਂ ਦੀਆਂ ਲਾਈਨਾਂ ਲੱਗ ਗਈਆਂ ਨੇ ਨਵੇਂ ਪੀਐਮ ਬਣਨ ਦੇ ਲਈ। ਇਸ ਵਿਚਾਲੇ ਹੁਣ ਫੈਡਰਲ ਸਰਕਾਰ ਨੇ ਪੀਐਮ ਦੇ ਫੇਸ ਨੂੰ ਲੈ ਕੇ ਕੁਝ ਨਵੇਂ ਰੂਲਸ ਬਣਾ ਦਿੱਤੇ ਨੇ। ਜੀ ਹਾਂ, ਵੋਟ ਪਾਉਣ ਵਾਲਿਆਂ ਦੇ ਲਈ ਅਪਣਾਏ ਗਏ ਨਵੇਂ ਨਿਯਮ ਬਦਲ ਦਿੱਤੇ ਗਏ ਨੇ, ਜਿਸ ਵਿੱਚ ਨਾਮ ਜਮ੍ਹਾਂ ਕਰਵਾਉਣ ਦੇ ਲਈ ਤੇਈ ਜਨਵਰੀ ਦੀ ਸਮਾਂ ਸੀਮਾ ਅਤੇ ਭਾਗ ਲੈਣ ਦੇ ਲਈ ਤਿੰਨ ਲੱਖ ਪੰਜਾਹ ਹਜ਼ਾਰ ਕੈਨੇਡੀਅਨ ਡਾਲਰ ਅਤੇ ਯੂ ਐਸ ਏ ਦੇ ਲਗਭਗ ਦੋ ਲੱਖ ਤਰਤਾਲੀ ਹਜ਼ਾਰ ਦੀ ਦਾਖਲਾ ਫੀਸ ਸ਼ਾਮਲ ਸੀ। ਤੇ ਹੁਣ ਇੱਕ ਵਿਅਕਤੀ ਨੂੰ ਸਤਾਈ ਜਨਵਰੀ ਤੱਕ ਲਿਬਰਲ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ ਹੈ ਅਤੇ ਇੱਕ ਕੈਨੇਡੀਅਨ ਨਾਗਰਿਕ ਜਾਂ ਚੌਦਾਂ ਸਾਲ ਜਾਂ ਇਸ ਤੋਂ ਵੱਧ ਉਮਰ ਦੀ ਲੋੜ ਵਾਲਾ ਸਥਾਈ ਨਿਵਾਸੀ ਹੋਣਾ ਚਾਹੀਦਾ ਹੈ। ਹਾਲਾਂਕਿ ਕੈਨੇਡਾ ਦੇ ਵਿੱਚ ਪਹਿਲਾਂ ਚੌਦਾਂ ਸਾਲ ਦੇ ਬੱਚੇ ਵੋਟ ਪਾ ਸਕਦੇ ਸੀ। ਦੱਸ ਦਈਏ ਕਿ ਸੰਸਦ ਵਰਤਮਾਨ ਦੇ ਵਿੱਚ ਚੌਵੀ ਮਾਰਚ ਤੱਕ ਮੁਲਤਵੀ ਕੀਤਾ ਹੋਇਆ ਹੈ ਅਤੇ ਤਿੰਨ ਵਿਰੋਧੀ ਪਾਰਟੀਆਂ ਨੇ ਕਿਹਾ ਹੈ ਕਿ ਮੁੜ ਸ਼ੁਰੂ ਹੋਣ ਉੱਤੇ ਉਹ ਲਿਬਰਲ ਸਰਕਾਰ ਨੂੰ ਵੋਟ ਪਾਉਣਗੇ। ਲਿਬਰਲ ਪਾਰਟੀ ਨੌਂ ਮਾਰਚ ਨੂੰ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਦੀ ਚੋਣ ਕਰੇਗੀ। ਪਿਛਲੇ ਹਫ਼ਤੇ ਟਰੂਡੋ ਨੂੰ ਅਹੁਦਾ ਛੱਡਣ ਦੇ ਲਈ ਲਿਬਰਲ ਪਾਰਟੀ ਦੇ ਤੀਬਰ ਦਬਾਅ ਅੱਗੇ ਝੁਕਣਾ ਪਿਆ ਸੀ ਅਤੇ ਹੁਣ ਨਵਾਂ ਨੇਤਾ ਆਪਣੇ ਆਪ ਪ੍ਰਧਾਨ ਮੰਤਰੀ ਅਤੇ ਲਿਬਰਲ ਪਾਰਟੀ ਦਾ ਨੇਤਾ ਬਣ ਜਾਵੇਗਾ।
ਟਰੂਡੋ ਦੀ ਕਮਾਨ ਸੰਭਾਲਣ ਦੇ ਲਈ ਵੱਖ-ਵੱਖ ਨਾਵਾਂ ਉੱਤੇ ਪਾਬੰਦੀ ਲਗਾਈ ਜਾ ਰਹੀ ਹੈ, ਜਿਸ ਦੇ ਵਿੱਚ ਕੁਝ ਸੀਨੀਅਰ ਕੈਬਨਿਟ ਮੰਤਰੀ ਅਤੇ ਹੋਰ ਲੋਕ ਕੰਡਿਆਲੀ ਤਾਰ ਉੱਤੇ ਬੈਠੇ ਨੇ ਜਦੋਂ ਉਹ ਸਮਰਥਨ ਦਾ ਅੰਦਾਜ਼ਾ ਲਗਾ ਰਹੇ ਨੇ। ਨਾਵਾਂ ਦੇ ਵਿੱਚ ਸਾਬਕਾ British Columbia premier Christy Clark, Bank of Canada ਦੇ ਸਾਬਕਾ ਮੁਖੀ ਮਾਰਕ ਕਾਰਨੀ, ਸਾਬਕਾ ਵਿੱਤ ਮੰਤਰੀ Chrystia Freeland, House of Commons leader Karina Gould, ਰੁਜ਼ਗਾਰ ਮੰਤਰੀ ਸਟੀਵਨ ਮੈਕਨੇਨਨ ਤੇ ਕੁਦਰਤੀ ਸਰੋਤ ਮੰਤਰੀ ਜੋਨਾਥਨ ਵਿਕਲਸਨ ਇਸ ਦੌੜ ਦੇ ਵਿੱਚ ਸ਼ਾਮਲ ਹੋਏ ਨੇ। Bureau report, channel Punjabi.